ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ ਮੇਰੇ ਭਰਾਵਾਂ ਦੇ। ਪਹਿਲਾਂ ਤਾਂ ਬਾਈ ਵੀਡੀਓ ਆਪਾਂ ਨਵੇਂ ਸਾਲ ਵਾਲੇ ਦਿਨ ਪਾਉਣੀ ਸੀ, ਲੇਟ ਹੋ ਗਈ ਬਾਈ। ਤੇ ਪਹਿਲਾਂ ਤਾਂ ਨਵੇਂ ਸਾਲ ਦੀਆਂ ਸਾਰੇ ਭਰਾਵਾਂ ਨੂੰ ਵਧਾਈਆਂ, ਰੱਬ ਚੜ੍ਹਦੀ ਕਲਾ ਰੱਖੇ ਸਾਰੇ ਭਰਾਵਾਂ ਦਾ, ਸਾਰੇ ਭਰਾਵਾਂ ਦੇ ਜਾਨਵਰ ਠੀਕ ਰੱਖੇ, ਨਵਾਂ ਸਾਲ ਸਾਰੇ ਭਰਾਵਾਂ ਦਾ ਵਧੀਆ ਹੋਵੇ। ਤੇ ਅੱਜ ਆਪਾਂ ਬਾਈ ਗੱਲ ਕਰਾਂਗੇ ਇੱਕ ਤਾਂ ਜੋੜਿਆਂ ਦੀ, ਜਿਹੜੇ ਆਪਾਂ ਦੂਸਰਾਂ ਖਾਤਰ ਜੋੜੇ ਲਾਉਣੇ ਹੁੰਦੇ ਆ, ਠੀਕ ਹੈ। ਤੇ ਇੱਕ ਆਪਾਂ ਗੱਲ ਕਰਾਂਗੇ ਖੁਰਾਕ ਦੀ ਵੀ ਆ। ਬਹੁਤ ਬੰਦਿਆਂ ਦੇ ਮੈਸੇਜ ਫੋਨ ਆਉਂਦੇ ਆ ਵੀ ਬਾਈ ਹੁਣ ਖੁਰਾਕ ਕਿਹੜੀ ਪਾਉਣੀ ਚਾਹੀਦੀ ਆ ਤੇ ਕਿਵੇਂ ਪਾਉਣੀ ਚਾਹੀਦੀ ਆ, ਹੈ ਨਾ। ਤੇ ਕਬੂਤਰਾਂ ਦੀ ਪਰ ਪਟਾਈ ਬਾਰੇ ਵੀ ਗੱਲ ਕਰਾਂਗੇ ਬਾਈ ਆਪਾਂ। ਆਪਣੇ ਜਿਹੜੇ ਵੀ ਭਰਾ ਆਪਣਾ ਚੈਨਲ ਨੂੰ ਦੇਖਦੇ ਆ ਬਾਈ, ਸਬਸਕ੍ਰਾਈਬਰ ਜ਼ਰੂਰ ਕਰ ਲਿਓ ਆਪਣੇ ਚੈਨਲ ਨੂੰ ਮੇਰੇ ਭਰਾ। ਤੇ ਕਿਉਂਕਿ ਆਪਾਂ ਬਾਈ ਕੁਛ ਨਾ ਕੁਛ ਸਿੱਖਦੇ ਵੀ ਆ ਤੇ ਸਿੱਖਣ ਲਈ ਦੱਸਦੇ ਵੀ ਆ ਜੋ ਆਪਾਂ ਨੂੰ ਪਤਾ, ਠੀਕ ਹੈ ਨਹੀਂ ਭਰਾ? ਗੱਲਾਂ ਸਾਂਝੀਆਂ ਕਰਦੇ ਆ ਭਰਾਵਾਂ ਨਾਲ। ਤੇ ਸਭ ਤੋਂ ਪਹਿਲਾਂ ਚੱਲ ਆਪਾਂ ਗੱਲ ਜੋੜਿਆਂ ਦੀ ਕਰ ਲੈਂਦੇ ਆ ਬਾਈ, ਵੀ ਜੋੜੇ ਆਪਾਂ ਇਹ ਬਾਈ ਜੋੜੇ ਇਹਨਾਂ ਵਿੱਚ ਆਪਾਂ ਕੁਛ ਤਾਂ ਮੰਨ ਲਾ ਦੂਸਰਾ ਛੱਡਣ ਵਾਲੇ ਕਬੂਤਰ ਵੀ ਦੂਸਰਾ ਛੱਡ ਲਾਂਗੇ, ਉਹ ਜੋੜੇ ਲਾਤੇ ਆਪਾਂ ਕੁਛ ਤਾਂ। ਤੇ ਜੋੜੇ ਹੁਣੀ ਛੱਡਿਆ ਬਾਈ ਆਪਾਂ ਨੇ ਇਹ। ਕੁਛ ਆਪਾਂ ਐ ਤੀ ਬਾਈ ਵੀ ਆਪਣੇ ਲਵੇ ਲਾਸਟ ਤੇ ਜਾ ਕੇ ਨਾ ਕਬੂਤਰ ਖਤਮ ਹੋ ਜਾਂਦੇ ਆ ਬਾਜ਼ੀਆਂ ਚੱਲਦੀਆਂ 'ਚ, ਮੰਨ ਲਾ ਜੂਨ ਜੁਲਾਈ 'ਚ ਆਪਣੇ ਕਬੂਤਰ ਖਤਮ ਹੋ ਜਾਂਦੇ ਆ। ਜਿਹੜੇ ਬੱਚੇ ਇਹਨਾਂ 'ਚੋਂ ਹੁਣ ਦੂਸਰਾ ਛੱਡੇ ਗਏ ਠੀਕ ਆ, ਨਹੀਂ ਜਿਹੜੇ ਦੂਜੇ ਹੋਣਗੇ ਆਪਣੇ ਬੱਚੇ ਬਚ ਜਾਂਦੇ ਆ, ਉਹਨਾਂ ਦੀ ਆਪਾਂ ਕੇਅਰ ਨਹੀਂ ਕਰਦੇ। ਕੇਅਰ ਕਰਿਆ ਕਰੋ ਬਾਈ। ਤੇ ਉਹਨਾਂ ਨੂੰ ਮੰਨ ਲਾ ਪੱਟ ਦੇਵੇ, ਉਦੋਂ ਬਾਅਦ ਉਹਨਾਂ ਨੂੰ 10-15 ਦਿਨ ਉਡਾ ਕੇ ਪੱਟ ਦਿਓ। ਜੂਨ ਜੁਲਾਈ 'ਚ ਉਹ ਵੀ ਕਬੂਤਰ ਆਪਣੇ ਬਾਜ਼ੀਆਂ ਉੱਡ ਜਾਣਗੇ। ਆਪਾਂ ਉਡਾਏ ਵੀ ਆ ਤੇ ਉੱਡਦੇ ਵੀ ਆ, ਦੂਜੇ ਕਬੂਤਰਾਂ ਨਾਲੋਂ ਇਹ ਵੱਧ ਉੱਡ ਜਾਂਦੇ ਆ ਬਾਈ ਬੱਚੇ, ਜੇ ਆਪਾਂ ਕੇਅਰ ਰੱਖੀਏ ਬੱਚਿਆਂ ਦੀ, ਹੈ ਨਾ। ਤੇ ਰਹੀ ਗੱਲ ਖੁਰਾਕ ਦੀ, ਵੀ ਇਹਨਾਂ ਨੂੰ ਜੋੜਿਆਂ ਨੂੰ ਖੁਰਾਕ ਫੁੱਲ ਰੱਖੋ ਬਾਈ ਜੋੜਿਆਂ ਨੂੰ। ਤੇ ਪਾਉਣਾ ਕੀ ਆ ਜ਼ਿਆਦਾ, ਇਹਨਾਂ ਦੀ ਜਿਹੜੀ ਮੇਨ ਖੁਰਾਕ ਆ ਬਾਈ ਜਿਹੜੀ ਆਪਾਂ ਪਾਉਣੇ ਆ ਨਾ, ਕਬੂਤਰ ਆਂਡੇ ਰੱਖਣੋਂ ਹਟਦੇ ਆ ਭਰਾ, ਜਿਵੇਂ ਲੋਕਾਂ ਦੇ ਕਬੂਤਰੀਆਂ ਆਂਡੇ ਰੱਖਣੋਂ ਹਟ ਜਾਂਦੀਆਂ ਨੇ, ਇਹ ਵੀ ਆਪਾਂ ਨੂੰ ਕੋਈ ਸਮੱਸਿਆ ਨਹੀਂ ਆਈ ਅੱਜ ਤੱਕ, ਠੀਕ ਆ। ਤੇ ਨਾਲੇ ਕਬੂਤਰ ਬਾਈ ਤੰਦਰੁਸਤ ਰਹਿੰਦੇ ਆ ਸਿਆਲ 'ਚ। ਆਹ ਤੁਹਾਡੇ ਸਾਹਮਣੇ ਕਬੂਤਰ ਆ ਬਾਈ, ਦੇਖ ਲਓ ਗੁੜਕਦੇ ਫਿਰਦੇ ਆ ਕਬੂਤਰ ਆਪਣੇ, ਠੀਕ ਆ। ਆਹ ਤੁਹਾਡੇ ਸਾਹਮਣੇ ਹੀ ਆ, ਸਾਰੇ ਕਬੂਤਰ ਤੰਦਰੁਸਤ ਆ, ਕੋਈ ਆਪਣਾ ਕਬੂਤਰ ਐ ਨਹੀਂ ਹੈਗਾ ਵੀ ਉਹ ਹੋਇਆ ਬੈਠਾ ਹੈਗਾ।
ਖੁਰਾਕ ਬਾਈ ਇਹਨਾਂ ਨੂੰ ਫੀਡ ਪਾ ਦਿਆ ਕਰੋ। ਆ ਦੇਖ, ਆਹ ਆਪਣੀ ਫੀਡ ਪਾਈ ਹੋਈ ਆ। ਤੇ ਫੀਡ ਮੈਂ ਤੁਹਾਨੂੰ ਦੱਸਦਾ ਵੀ ਹੁਣ ਆਪਾਂ ਕਿਹੜੀ ਪਾ ਰਹੇ ਹਾਂ। ਇਹ ਜੋੜਿਆ, ਇਹ ਜਦੋਂ ਆਪਾਂ ਜੋੜੇ ਲਾਉਣੇ ਆ, ਹੁਣ ਆਪਾਂ ਜੋੜੇ ਛੱਡ ਤੇ, ਇਹਨਾਂ ਨੇ ਹਜੇ ਆਂਡੇ ਵੀ ਨਹੀਂ ਰੱਖੇ ਜੋੜਿਆਂ ਨੇ। ਇਹਨਾਂ ਨੂੰ ਆਪਾਂ ਫੀਡ ਇੱਕ ਨਾ ਆਂਡਿਆਂ ਵਾਲੀ ਫੀਡ ਆਉਂਦੀ ਆ, ਮੁਰਗੀਆਂ ਨੂੰ ਪੈਂਦੀ ਆ ਬਾਈ ਉਹ। ਉਹਦੇ ਵਿੱਚ ਤੱਤ ਵੀ ਬਹੁਤ ਜ਼ਿਆਦਾ ਪਾਏ ਹੁੰਦੇ ਆ ਇਹਨਾਂ ਦੇ, ਰੋੜੀ ਰੂੜੀ ਵੀ ਪਾਈ ਹੁੰਦੀ ਆ। ਮੈਂ ਤੁਹਾਨੂੰ ਦਿਖਾ ਦਿੰਦਾ ਫੀਡ ਉਹ ਕਹੀ ਜੀ ਹੁੰਦੀ ਆ। ਆਹ ਦੇ, ਇਹਦੇ ਵਿੱਚ ਬਾਈ ਰੋੜੀ ਰੂੜੀ ਸਾਰਾ ਕੁਝ ਵਿੱਚ ਹੀ ਮਿਕਸ ਹੁੰਦਾ ਇਹਦੇ। ਆ ਜਿਹੜੀ ਬਲੈਕ ਬਲੈਕ ਜੀ ਆ ਨਾ, ਇਹ ਵਿੱਚ ਰੋੜੀ ਆ ਬਾਈ ਇਹਦੇ। ਮੋਟੀ ਫੀਡ ਹੁੰਦੀ ਆ, ਸਟਾਰਟਰ ਫੀਡ ਨਾਲੋਂ ਇਹ ਥੋੜ੍ਹੀ ਜਿਹੀ ਫੀਡ ਮੋਟੀ ਹੁੰਦੀ ਆ ਬਾਈ। ਲਿਆ ਕੇ ਨਾ 10 ਕੁ ਕਿਲੋ ਫੀਡ ਲਿਆਇਓ, ਜਦੋਂ ਆਪਾਂ ਜੋੜੀਆਂ ਲਾਉਣੇ ਆਗੇ ਉਦੋਂ ਇਹ ਫੀਡ ਪਾ ਦੇਵੇ। ਦੂਜਿਆਂ ਨੂੰ ਵੀ ਪਾ ਸਕਦੇ ਹਾਂ ਆਪਾਂ, ਕੋਈ ਚੱਕਰ ਨਹੀਂ, ਨੁਕਸਾਨ ਇਹਦਾ ਕੋਈ ਨਹੀਂ। ਤੇ ਥੋੜ੍ਹੀ ਜਿਹੀ ਮੋਟੀ ਹੁੰਦੀ ਆ ਬਸ ਇਹ, ਤੇ ਖਾਂਦੇ ਵੀ ਪੂਰੇ ਵਧੀਆ, ਕਣਕ ਦੇ ਦਾਣੇ ਜਿੰਨਾ ਦਾਣਾ ਮੋਟਾ ਹੁੰਦਾ ਇਹਦਾ। ਇਹਦੇ ਫੀਡ ਦੇ ਫਾਇਦੇ ਇਹ ਨੇ ਬਾਈ, ਕਬੂਤਰੀਆਂ ਸਾਰੀਆਂ ਪ੍ਰੋਪਰ ਆਂਡੇ ਰੱਖਣਗੀਆਂ ਤੇ ਗਰਮੈਸ਼ ਵੀ ਨਹੀਂ ਹੋਣ ਦਿੰਦੀ ਹੈਗੀ, ਸੌਰੀ, ਠੰਡ ਨਹੀਂ ਲੱਗਦੀ ਕਬੂਤਰਾਂ ਨੂੰ ਇਹਦੇ ਨਾਲ। ਤੇ ਨਾਲ ਪਲੱਸ ਆਪਾਂ ਇਹ ਤੋਂ ਸਿਵਾ ਕਣਕ ਹੀ ਪਾਉਣੀ ਆ ਬਾਈ। ਆਹ ਦੇਖ ਲਓ, ਆਪਣੀ ਤਾਂ ਥੱਲੀ ਪਾਈ ਪਈ ਆ, ਤੁਸੀਂ ਦੇਖ ਸਕਦੇ ਹੋ, ਕੋਈ ਝੂਠ ਨਹੀਂ ਹੈਗਾ ਇਹਦੇ ਵਿੱਚ। ਆਹ ਦੇਖ ਲਓ, ਇਹਦੇ ਨਾਲ ਫੀਡ ਦੇ ਨਾਲ ਬਸ ਇਕੱਲੀ ਕਣਕ ਪਾ ਦਿਓ। ਪਾਣੀ ਦੋ ਟਾਈਮ ਪਾਣੀ, ਪਲਾਸਟਿਕ ਦੀਆਂ ਪੀਪੀਆਂ ਰੱਖੋ, ਠੀਕ ਆ, ਤੇ ਦੋ ਟਾਈਮ ਪਾਣੀ ਬਦਲੋ ਕਬੂਤਰਾਂ ਨੂੰ। ਕਬੂਤਰ ਤੁਹਾਡੇ ਸਹੀ ਰਹਿਣਗੇ, ਆਂਡੇ ਧਰਨਗੇ। ਜਿੰਨੇ ਮਰਜ਼ੀ ਕਬੂਤਰਾਂ ਤੋਂ ਬੱਚੇ ਕਢਾਈ ਜਾਓ, ਪਰ ਕਬੂਤਰਾਂ ਦੀ ਖੁਰਾਕ ਦਾ ਪਤਾ ਹੋਣਾ ਚਾਹੀਦਾ ਬੰਦੇ ਨੂੰ। ਆਪਾਂ ਆਹ ਟਾਈਮ 'ਚ ਵੀ ਬਾਈ ਸਰ੍ਹੋਂ ਪਾਈ ਜਾਂਦੇ ਹਾਂ, ਛੋਲੇ ਪਾਈ ਜਾਂਦੇ ਹਾਂ, ਠੀਕ ਆ ਨਾ, ਉਹਦਾ ਬਾਈ ਰਿਜ਼ਲਟ ਨਹੀਂ ਆਉਂਦਾ ਹੈਗਾ। ਜਿਹੜੇ ਛੋਲੇ ਸਰ੍ਹੋਂ ਆ ਬਾਈ, ਉਹ ਆਹ ਮੌਸਮ 'ਚ ਨਹੀਂ ਪੈਂਦੀ ਮੇਰੇ ਭਰਾ, ਜਿਹੜੇ ਵੀ ਪਾਉਂਦੇ ਆ, ਆਪਣੀ ਬੇਨਤੀ ਆ ਉਹ ਭਰਾਵਾਂ ਨੂੰ। ਬਾਕੀ ਚੱਲ ਕਰਨੀ ਸਭ ਨੇ ਆਪੋ ਆਪਣੀ ਮਰਜ਼ੀ ਆ, ਹਨਾ। ਆਪਣੇ ਤਾਂ ਦੇਖ ਲਓ ਸਾਰੇ ਖੁੱਡਿਆਂ ਦੇ ਵਿੱਚ ਭਰਾ, ਇੱਧਰ ਵੀ ਆ ਦੇਖ ਲਓ, ਟਰੇ 'ਚ ਸਰ੍ਹੋਂ ਹੀ ਪਾਈ, ਆਹ ਸੌਰੀ, ਫੀਡ ਪਾਈ ਹੋਈ ਹੈ। ਇਹ ਆਪਣੀਆਂ ਕਬੂਤਰੀਆਂ ਨੇ ਜਿਹੜੀਆਂ ਅਲੱਗ ਕੀਤੀਆਂ ਹੋਈਆਂ ਨੇਗੀਆਂ। ਇਹਨਾਂ ਦੀਆਂ ਜੋੜੀਆਂ ਹਜੇ ਆਪਾਂ ਲਾਈਆਂ ਨਹੀਂ ਹੈਗੀਆਂ। ਕਰ ਲਓ ਸ਼ੌਂਕ ਕਬੂਤਰੀਆਂ ਦਾ ਆਪਣੀਆਂ ਦਾ। ਇਹਨਾਂ ਦੀਆਂ ਜੋੜੀਆਂ ਆਪਾਂ ਲਾਈਆਂ ਨਹੀਂ, ਇਹ ਜੋੜੇ ਗਾਹਾਂ ਲਾਵਾਂਗੇ ਆਪਾਂ। ਤੇ ਆ ਵਿੱਚ ਬੱਚੇ ਬੈਠੇ ਹੈਗੇ, ਠੀਕ ਆ। ਬਸ ਕਾਰਨ ਤੁਹਾਨੂੰ ਦੱਸ ਤੇ ਪਰ ਪੱਟਣ ਦੀ ਗੱਲ ਕਰਦੇ ਆ। ਇੱਕ ਪਰ ਪੱਟਣ ਬਾਰੇ ਵੀ ਤੁਹਾਨੂੰ ਕਿਹਾ ਸੀ, ਉਹ ਵੀ ਆਪਾਂ ਦੱਸਦੇ ਆ ਵੀ ਪਰ ਪਟਾਈ ਕਿਵੇਂ ਕਰਨੀ ਆ, ਹਨਾ। ਤੇ ਜਿਹੜੇ ਭਰਾਵਾਂ ਦੇ ਬੱਚੇ ਕਢਾਏ ਹੋਏ ਆ, ਛੋਟੇ ਆ ਬੱਚੇ, ਆਹ ਦੇਖ, ਆਹ ਬੱਚੇ ਆਪਣੇ ਲਵੇ ਨਿਆਣੇ ਆ, ਇਹ ਹੁਣੀ ਗਿੱਝੇ ਹੋਏ ਆ, ਇਹ ਛੋਟੇ ਬੱਚੇ ਆ। ਮੰਨ ਲਾ ਇਹ ਕੋਈ ਇੱਕ ਕਲੀ ਦਾ, ਕੋਈ ਦੋ ਕਲੀਆਂ ਦੇ, ਐਦਾਂ ਬੱਚੇ ਆ, ਇਹ ਛੋਟੇ ਬੱਚੇ ਆ ਇਹ ਆਪਣੇ।
ਇਹ ਛੋਟੇ ਬੱਚੇ ਨੇ, ਇਹਨਾਂ ਨੂੰ ਵੀ ਆਪਣੀ ਆਹ ਦੇਖ ਲਓ ਫੀਡ ਪਾਈ ਹੋਈ ਆ। ਇਹਨਾਂ ਨੂੰ ਵੀ ਨਾ 2 ਦਿਨ ਫੀਡ ਪਾ ਦਿਆ ਕਰੋ ਵਿੱਚ ਦੀ। ਮੰਨ ਲਾ ਹੁਣ 2 ਦਿਨ ਫੀਡ ਰੱਖੂੰਗਾ ਮੈਂ ਇਹਨਾਂ ਮੂਹਰੇ, ਤੇ ਉਦੋਂ ਬਾਅਦ ਕੱਲੀ ਕਣਕ ਪਾਉਣੀ, ਕੱਲੀ ਕਣਕ ਹੀ ਹੈ ਇਹਨਾਂ ਨੂੰ, ਹੋਰ ਕੁਝ ਨਹੀਂ ਪਾਉਣਾ ਹੈਗਾ, ਕਣਕ ਤੇ ਫੀਡ। ਫੀਡ ਵੀ ਐ ਨਹੀਂ ਹੈਗਾ ਰੋਜ਼ ਨਹੀਂ ਪਾਉਣੀ, ਫਿਰ ਜ਼ਿਆਦਾ ਵੇਟ ਕਰ ਜਾਣਗੇ ਨਾ ਇਹ। ਵਿੱਚ ਦੀ 2 ਦਿਨ ਲਗਾਤਾਰ ਫੀਡ ਰੱਖ ਦੇਵੇ ਇਹਨਾਂ ਨੂੰ, ਉਹਦੇ ਨਾਲ ਨਾ ਤੰਦਰੁਸਤ ਰਹਿੰਦੇ ਆ ਬਾਈ ਇਹ, ਠੰਡ ਠੁੰਡ ਨਹੀਂ ਲੱਗਦੀ ਇਹਨਾਂ ਨੂੰ। ਆਹ ਤੁਹਾਡੇ ਸਾਹਮਣੇ ਨੇ ਬੱਚੇ। ਕਿਉਂਕਿ ਜਿਹੜੇ ਬਹੁਤ ਭਰਾਵਾਂ ਦੇ ਆਪਾਂ ਨੂੰ ਫੋਨ ਆਉਂਦਾ, ਜਿਹੜੇ ਉਹਨਾਂ ਦੇ ਛੋਟੇ ਬੱਚੇ ਹੁੰਦੇ ਆ ਨਾ ਭਰਾ, ਉਹ ਕਹਿੰਦੇ ਆ ਬਾਈ ਜਿਹੜੇ ਛੋਟੇ ਬੱਚੇ ਆ ਨਾ ਆਪਣੇ ਸੁੰਗੜ ਕੇ ਜੇ ਬਹਿੰਦੇ ਆ ਬਾਈ। ਆਹ ਦੇਖ ਲਓ, ਬਿਲਕੁਲ ਆਪਣੇ ਕਲੀਆਂ ਦੇ ਬੱਚੇ ਆ, ਕੋਈ ਇੱਕ ਕਲੀ ਦਾ, ਕੋਈ ਜ਼ੀਰੋ ਕਲੀ ਦਾ। ਆਹ ਤੁਹਾਡੇ ਸਾਹਮਣੇ ਨੇ, ਪੂਰੇ ਤੰਦਰੁਸਤ ਬੈਠੇ ਆ। ਕਿਉਂ ਫੀਡ 'ਚ ਬਾਈ ਤਾਕਤ ਵੀ ਆ ਤੇ ਇਹਨਾਂ ਦੇ ਹੱਡਾਂ ਪੈਰਾਂ ਨੂੰ ਵੀ ਖੋਲ੍ਹਦੀ ਆ। 2-4 ਦਿਨਾਂ ਬਾਅਦ ਵਿੱਚ ਦੀ 2 ਦਿਨ ਪਾ ਦਿਆ ਕਰੋ ਬੱਚਿਆਂ ਨੂੰ, ਕੋਈ ਮਾੜੀ ਨਹੀਂ ਹੈਗੀ, ਤੰਦਰੁਸਤ ਰਹਿਣਗੇ, ਨਾ ਬਿਮਾਰ ਹੋਵੇ ਤੁਹਾਡਾ ਬੱਚਾ, ਕੁਛ ਨਹੀਂ ਹੁੰਦਾ ਹੈਗਾ, ਤੇ ਕੱਦ ਕੁੱਦ ਵੀ ਸਹੀ ਕਰ ਜਾਣਗੇ, ਹੈ ਨਾ। ਤੇ ਪਰ ਪੱਟਣ ਦੀ ਜਿਹੜੀ ਗੱਲ ਆ ਬਾਈ, ਉਹ ਦੱਸਦੇ ਆਪਾਂ ਤੁਹਾਨੂੰ ਹੁਣ। ਜਿਵੇਂ ਆਪਾਂ ਪੱਟਦੇ ਆ, ਆਪਾਂ ਉਵੇਂ ਦੱਸਣਾ, ਬਾਕੀ ਅਗਲੇ ਨੇ ਆਪਦੀ ਮਰਜ਼ੀ ਕਰਨੀ ਆ ਭਰਾ। ਜੇ ਤੁਹਾਨੂੰ ਵਧੀਆ ਲੱਗਿਆ ਮੇਰਾ ਢੰਗ ਪਰ ਪੱਟਣ ਦਾ, ਤੇ ਬਾਕੀ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਗਈ, ਚੱਲ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ ਬਾਈ ਪਰ ਪੱਟਣ ਬਾਰੇ ਆਪਾਂ। ਹਜੇ ਆਪਾਂ ਊਂ ਪੱਟਣੇ ਵੀ ਹੈ ਨਹੀਂ, 2-4 ਦਿਨਾਂ ਤੱਕ ਪੱਟਾਂਗੇ। ਠੀਕ ਆ ਭਰਾਵੋ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ ਜਿਹੜੇ ਵੀ ਆਪਣੇ ਭਰਾ ਦੇਖਦੇ ਆ। ਬਾਕੀ ਅਗਲੀ ਵੀਡੀਓ ਦੇਖਦੇ ਆ, ਜੇ ਕੱਲ੍ਹ ਨੂੰ ਹੋਈ ਤਾਂ ਕੱਲ੍ਹ ਨੂੰ ਪਾਵਾਂਗੇ। ਉਹਨਾਂ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਪਰ ਪੱਟਣ ਬਾਰੇ ਵੀ ਕਿਵੇਂ ਪੱਟੀਏ। ਕਬੂਤਰ ਦਾ ਜ਼ੋਰ ਵੀ ਨਹੀਂ ਲੱਗਦਾ ਉੱਦਾਂ, ਤੇ ਕਬੂਤਰ ਤੁਹਾਡਾ ਤੰਦਰੁਸਤ ਵੀ ਰਹੂਗਾ। ਓਕੇ ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।